ਖੜੀ ਹੋਣੀ।
ਹਾਂ ਮੰਮੀ।
ਦਿਖਦਾ ਨਹੀਂ ਤੈਨੂੰ ਕਿੱਡਾ ਗੋਡੇ ਗੋਡੇ ਦਿਨ ਚੜਿਆ ਪਿਆ? ਮੌਜਾਂ ਨਾਲ ਸੁੱਤੀ ਪਈ ਆਂ ਇੱਥੇ। ਕੰਮ ਤੇਰੀ ਮਾਂ ਕਰੂਗੀ ਆ ਕੇ।
ਹੂੰ।
ਇਹਨੇ ਤਾਂ ਮੇਰਾ ਨਾ ਲਹੂ ਪੀ ਲਿਆ ਇਹਨੇ। ਨਾ ਤੈਨੂੰ ਕਦੋਂ ਅਕਲ ਆਊਗੀ? ਨੀ ਆ ਸੌ ਰੁਪਏ ਦਾ ਹੁੰਦਾ ਝਾੜੂ, ਤੈਨੂੰ ਮੈਂ ਦਸ ਵਾਰੀ ਕਹਤਾ ਵੀ ਇੱਥੇ ਨਾ ਮਾਰਿਆ ਕਰ, ਮਾਂਜਾ ਮਾਰ ਦਿਆ ਕਰ ਇੱਥੋਂ। ਆ ਇੱਧਰ ਕਿੱਧਰ ਤੁਰੀ ਜਾਂਦੀ ਆ ਹੁਣ? ਮਾਂਜਾ ਲਿਆ ਚੱਕ ਕੇ ਉੱਥੋਂ। ਨਾ ਮੂਹਰੇ ਮੇਰੇ ਨਾਲ ਜ਼ਬਾਨ ਲੜਾਉਣੀ ਐ ਤੂੰ, ਗੁੱਤ ਪੱਟ ਕੇ ਹੱਥ 'ਚ ਫੜਾ ਦੂੰ, ਜਾਣਦੀ ਆਂ ਨਾਲੇ ਮੈਨੂੰ। ਜੇ ਕੰਮ ਕਰ ਲੇਂਗੀ ਤਾਂ ਦੋ ਰੋਟੀਆਂ ਖਾ ਲਈ, ਨਹੀਂ ਤੈਨੂੰ ਉਹ ਵੀ ਨਹੀਂ ਮਿਲਦੀਆਂ, ਠੀਕ ਆ? ਨੀ ਪੱਟਾ ਗੁੱਤ ਤੇਰੀ ਖਾਉਣੀ ਐ।
ਆਈ ਮੰਮੀ।
ਨਾ ਤੇਰੇ ਹੱਥ ਟੁੱਟੇ ਨੇ, ਪੈਰਾਂ ਨਾਲ ਲਾਈ ਜੰਨੀ ਪੋਚਾ, ਬੈਠ ਕੇ ਲਾ ਪੋਚਾ। ਨਾ ਲੈਣ ਤੇ ਤੈਨੂੰ ਲੱਸੀ ਭੇਜਿਆ, ਤੂੰ ਆਹ ਸ਼ੀਸ਼ੇ ਮੂਹਰੇ ਕੀ ਸੁਰਮੇ ਪਾਉਣ ਲੱਗ ਰਹੀ ਆ ਤੜਕੇ? ਤੈਨੂੰ ਮੈਂ ਦਿੰਨੀ ਆ ਪਤਾ ਨਹੀਂ ਤੇਰਾ ਮੈਂ ਤਪਾ ਲਿਆ ਤਾਂ ਨਿਕਲ ਜਾ, ਚੱਲ ਚੱਲ ਜਾ।
ਮਾਂ, ਜੇ ਤੂੰ ਹੁੰਦੀ ਮੈਂ ਤੇਰੇ ਨਾਲ ਕਿੰਨੀਆਂ ਗੱਲਾਂ ਕਰਨੀਆਂ ਸੀ, ਕਿੰਨੇ ਦੁੱਖ ਸੁੱਖ ਸਾਂਝੇ ਕਰਨੇ ਸੀ। ਚੱਲ ਤੂੰ ਤਾਂ ਇੱਥੇ ਹੈ ਨਹੀਂ, ਤੇਰੀ ਫੋਟੋ ਨਾਲ ਹੀ ਗੱਲਾਂ ਕਰ ਲੈਂਦੀ ਆ। ਹਾਏ ਮਾਂ, ਤੂੰ ਕਿੰਨੀ ਸੋਹਣੀ ਆ। ਜੇ ਤੂੰ ਸੋਹਣੀ ਆ, ਤੈਨੂੰ ਤਾਂ ਹੀ ਰੱਬ ਨੇ ਬੁਲਾਇਆ। ਮੈਂ ਸੁਣਿਆ ਸੀ ਪਹਿਲਾਂ ਵੀ ਹਾਂ, ਜਿਹੜੇ ਚੰਗੇ ਦਿਲ ਦੇ ਹੁੰਦੇ ਨੇ ਨਾ, ਸੋਹਣੇ ਹੁੰਦੇ ਨੇ, ਉਹਨਾਂ ਨੂੰ ਰੱਬ ਛੇਤੀ ਬੁਲਾ ਲੈਂਦਾ। ਸ਼ਾਇਦ ਤੈਨੂੰ ਵੀ ਤਾਂ ਹੀ ਬੁਲਾਇਆ ਅੰਮੀ। ਮੈਂ ਸੁਣਿਆ ਜਿਹੜੇ ਬੇਨਿਆਈ ਮੌਤ ਮਰਦੇ ਨੇ ਉਹ ਤਾਰੇ ਹੁੰਦੇ ਨੇ। ਫਿਰ ਤਾਰੇ ਤਾਂ ਕਿੰਨੇ ਸਾਰੇ ਨੇ, ਮੈਂ ਉਹਨਾਂ ਚੋਂ ਤੈਨੂੰ ਕਿਵੇਂ ਲੱਭਾਂ ਮਾਂ? ਮਾਂ, ਮੈਂ ਤੇਰੇ ਨਾਲ ਇੰਨੀਆਂ ਸਾਰੀਆਂ ਗੱਲਾਂ ਕਰਨੀਆਂ ਸੀ, ਤੂੰ ਤਾਂ ਛੇਤੀ ਚਲੀ ਗਈ। ਅੱਜ ਜੇ ਤੂੰ ਜ਼ਿੰਦਗੀ 'ਚ ਨਹੀਂ ਆਈ ਮੇਰੇ, ਤਾਂ ਤੂੰ ਮੇਰੇ ਸੁਪਨੇ 'ਚ ਤਾਂ ਆਏਂਗੀ ਨਾ ਅੱਜ? ਪੱਕਾ ਆਏਂਗੀ ਨਾ? ਮੈਂ ਤੇਰੇ ਨਾਲ ਇੰਨੀਆਂ ਸਾਰੀਆਂ ਗੱਲਾਂ ਕਰਨੀਆਂ ਨੇ। ਜਦੋਂ ਮੈਂ ਛੋਟੀ ਹੁੰਦੀ ਸੀ, ਮੈਨੂੰ ਪਾਪਾ ਕਿਹਾ ਕਰਦੇ ਸੀ, ਮੰਮੀ ਤੇਰੇ ਛੇਤੀ ਮੁੜ ਕੇ ਆ ਜਾਣਗੇ, ਪਰ ਤੂੰ ਤਾਂ ਆਈ ਨਹੀਂ। ਤੂੰ ਕਦੋਂ ਆਏਂਗੀ ਮਾਂ, ਕਦੋਂ ਆਏਂਗੀ?
ਕਿੱਧਰ ਭੱਗ ਗਈ? ਉਹ ਪਈ ਐ। ਨਾ ਮੇਰਾ ਨਾ ਲਹੂ ਪੀ ਲੈਣੇ ਕੰਜਰੀ, ਤੜਕੀ ਲੱਗੇ ਜਾਂਦੀ ਆ ਰੋਣ ਪਿੱਟਣਾ, ਸਾਰਾ ਘਰ ਚ ਪਛਾੜੀ ਲਿਆਤੀ। ਖੜੀ ਹੋਣੀ, ਕੀ ਕਰਦੀ ਐ ਤੂੰ?
ਮੈਨੂੰ ਨਾ ਫੋਟੋ ਜੀ ਕਿਸੇ ਵੇਲੇ ਅੱਗ ਚਲਾਉਣੀ ਪਊ, ਓਨਾ ਚਿਰ ਨਹੀਂ ਤੂੰ ਠੀਕ ਆਉਂਦੀ। ਤੜਕੇ ਲੱਗ ਜੂਗੀ ਰੰਡੀ ਰੋਣਾ ਪਾਉਣ। ਮੈਂ ਵੀ ਸੋਚਦੀ ਆ ਵੀ ਘਰ 'ਚ ਇੰਨਾ ਕੰਮ ਕਰਦੇ ਆ, ਪਛਾੜੀ ਕਿਉਂ ਆ ਰਹੀ ਆ, ਪਿੱਛੇ ਪਿੱਛੇ ਜਾਈ ਜਾਂਦਾ, ਤੜਕੀ ਲੱਗ ਜਾਂਦੀ ਆ ਰੋਣ ਉੱਠਣ ਸਾਰ। ਨਾ ਮੇਰੀ ਗੱਲ ਸੁਣ, ਮੈਨੂੰ ਲੱਗਦਾ ਤੇਰਾ ਦਿਮਾਗ ਹੱਲ ਗਿਆ। ਨਾ ਕਦੇ ਫੋਟੋਆਂ ਬੋਲਦੀਆਂ ਹੁੰਦੀਆਂ ਨੇ? ਤੇਰੇ ਬਿਜਲੀਆਂ ਲਵਾਉਣੀਆਂ ਪੈਣਗੀਆਂ ਬਿਜਲੀਆਂ, ਫੇਰ ਤੂੰ ਠੀਕ ਹੋਵੇਂਗੀ, ਉਵੇਂ ਨੀ ਠੀਕ ਆਉਂਦੀ। ਉੱਤੋਂ ਇਹਨੂੰ ਰੋਜ਼ ਕਹਿ ਦਿੰਦੀ ਆ ਵੀ ਐਡੀ ਖੰਭੇ ਜਿੱਡੀ ਹੋ ਰਹੀ ਆ, ਇਹਦਾ ਵਿਆਹ ਕਰ ਦੇ, ਇਹ ਨਹੀਂ ਸੁਣਦਾ, ਨਿਆਣੀ ਐ ਨਿਆਣੀ ਐ, ਇਹ ਤੋਂ ਬਾਅਦ ਬਣ ਵਧਣਗੇ ਇਹਦੇ। ਜੇ ਮਨ ਨੂੰ ਸ਼ਾਂਤੀ ਮਿਲਦੀ ਆ ਫਿਰ ਤੈਨੂੰ ਇਸੇ ਕੋਲ ਹੀ ਭੇਜ ਦਣੀ ਆ, ਵਧੀਆ ਜੱਬ ਨਿਬੜੂਗਾ ਸਾਡਾ।
ਮੰਮੀ, ਐਂ ਕਿਉਂ ਕਰਦੇ ਹੋ?
ਨਾ ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਮੈਨੂੰ ਮਾਂ ਨਾ ਕਿਹਾ ਕਰ, ਏਦੂ ਬਾਅਦ ਮੈਨੂੰ ਮਾਂ ਕਿਹਾ ਨਾ ਜੀਭ ਵੱਢ ਦੂੰ। ਤੂੰ ਵਢਾ ਕੇ ਹਟੇਂਗੀ ਹੁਣ ਮੈਥੋਂ ਜੀਭ। ਤੇ ਨਾਲੇ ਏਦੂ ਬਾਅਦ ਇਹ ਫੋਟੋ ਨਾਲ ਗੱਲਾਂ ਕਰਦੀ ਮਿਲ ਗਈ ਨਾ, ਚੱਕ ਕੇ ਅੱਗ ਚ ਲਾ ਦੂੰ, ਨਹੀਂ ਸਿੱਟ ਦੂੰਗੀ ਦੂਰ ਕਿਤੇ। ਮੁੜ ਕੇ ਫਿਰ ਝਾਕ ਲਈ, ਤੂੰ ਕਰ ਲਈ ਗੱਲਾਂ ਜਿਹਦੇ ਨਾਲ ਕਰਨੀਆਂ ਹੋਣਗੀਆਂ।
ਨਾ ਨਾ ਮੰਮੀ, ਤੁਸੀਂ ਮੈਥੋਂ ਜੋ ਮਰਜ਼ੀ ਕੁਛ ਕਰਾ ਲਓ, ਪਰ ਮੇਰੀ ਮਾਂ ਦੀ ਫੋਟੋ ਨੂੰ ਨਾ ਸੁੱਟਿਓ।
ਕਿਉਂ ਦਾਜ 'ਚ ਲੈ ਕੇ ਜਾਣੀ ਹੈ ਇਹ? ਕਿਉਂ ਦਾਜ 'ਚ ਲੈ ਕੇ ਜਾਣੀ ਹੈ ਇਹ ਵੀ ਇਹਦੇ ਬਿਨਾਂ ਤੈਨੂੰ ਸਰਨਾ ਹੀ ਨਹੀਂ ਹੈਗਾ? ਸੁੱਟੂੰਗੀ, ਅੱਗ ਚ ਲਾਊਂ, ਜਾਂ ਸਿੱਧੀ ਹੋ ਕੇ ਕੰਮ ਕਰਿਆ ਕਰ ਤੇ ਤੜਕੀ ਕੀਰਨੀ ਨਾ ਪਾਇਆ ਕਰ। ਜੇ ਤੇਰੇ ਪਿਓ ਕੋਲੇ ਭਾਫ ਕੱਢੀ ਆ ਨਾ ਵੀ ਮੈਨੂੰ ਮੰਮੀ ਝਿੜਕਦੀ ਆ, ਤਾਂ ਸਮਝ ਲੈ ਫੋਟੋ ਤਾਂ ਤੇਰੀ ਗਈ।
ਨਾ ਨਾ ਮੰਮੀ, ਮੈਥੋਂ ਪੈਰੀ ਹੱਥ ਲਵਾ ਲਓ, ਪਰ ਮੇਰੀ ਮਾਂ ਦੀ ਫੋਟੋ ਨੂੰ ਨਾ ਸੁੱਟਿਓ, ਮੈਥੋਂ ਜਿਹੜਾ ਮਰਜ਼ੀ ਕੰਮ ਕਰਾ ਲਿਓ।
ਪਰਾਂ ਹੋ ਤੂੰ। ਸਿੱਟੂੰਗੀ ਫੇਰ ਹੀ ਤੂੰ ਸੈੱਟ ਆਵੇਂਗੀ, ਓਨਾ ਚਿਰ ਠੀਕ ਨਹੀਂ ਆਉਂਦੀ। ਉਹ ਪਏ ਨੇ ਗੰਢਿਆਂ ਦੇ ਦੋ ਟੋਕਰੇ ਪਏ, ਗੰਢੇ ਸਾਫ਼ ਕਰਦੇ, ਖਰਾਬ ਹੋਈ ਜਾਂਦੇ ਨੇ। ਵੱਡੀ ਕਰਾਉਣ ਨੂੰ ਫੋਟੋ, ਇਹ ਬਾਹਲੀ ਦੁਨੀਆ 'ਚ ਕੋਈ ਮਸ਼ਹੂਰ ਸੀ ਨਾ, ਕਰਾ ਕੇ ਵੱਡੀ ਫੋਟੋ ਰੱਖਤੀ। ਬੈਠ ਕੇ ਕਰ ਲੈ, ਖੜ ਕੇ ਠੀਕ ਹੋਣਗੇ ਇਹ।
ਲੈ ਮੰਮੀ ਤਾਂ ਭੱਗ ਗਈ, ਪਹਿਲਾਂ ਫੋਟੋ ਹੀ ਸਾਂਭ ਲੈਂਦੀ ਆ, ਕਿਤੇ ਮੰਮੀ ਮਚਾ ਨਾ ਦੇਣ। ਫੋਟੋ ਤੋਂ ਬਿਨਾਂ ਤਾਂ ਮੇਰਾ ਕੋਈ ਵੀ ਸਹਾਰਾ ਨਹੀਂ।
ਨਾ।
ਲੈ ਇੱਕ ਟੋਕਰਾ ਤਾਂ ਹੋ ਗਿਆ, ਦੂਜਾ ਵੀ ਸਾਫ਼ ਕਰਦਾ। ਥਕਾਵਟ ਹੋਈ ਪਈ ਹੈ।
ਦੀਦੀ, ਦੀਦੀ, ਕੀ ਹੋ ਗਿਆ? ਦੀਦੀ ਉੱਠੋ, ਦੀਦੀ ਆ ਜਾਓ ਖੇਡੀਏ। ਦੀਦੀ, ਦੀਦੀ ਉੱਠੋ। ਹਾਏ ਦੀਦੀ ਉੱਠ ਜਾਣਾ। ਹਾਏ ਮੈਂ ਮੰਮਾ ਨੂੰ ਦੱਸਦੀ ਆ।
ਮੰਮਾ ਕਿੱਥੇ ਆ? ਮੰਮਾ, ਦੀਦੀ ਨੂੰ ਦੇਖਿਆ ਕੀ ਹੋ ਗਿਆ? ਮੰਮਾ, ਜਲਦੀ ਚਲੋ, ਦੀਦੀ ਨੂੰ ਪਤਾ ਨਹੀਂ ਕੀ ਹੋ ਗਿਆ।
ਆ ਕੁਛ ਨਹੀਂ ਹੋਇਆ ਉਹਨੂੰ, ਕੰਮ ਨੂੰ ਕਹਿ ਦੇਣਾ ਤੇ ਮੌਤ ਪੈ ਜਾਂਦੀ ਆ ਉਹਨੂੰ, ਡਰਾਮੇ ਕਰਦੀ ਆ ਉਹ।
ਮੰਮਾ ਨਹੀਂ, ਦੀਦੀ ਸੱਚੇ ਬੋਲ ਵੀ ਨਹੀਂ ਰਹੇ, ਦੀਦੀ ਨੂੰ ਪਤਾ ਨਹੀਂ ਕੀ ਹੋ ਗਿਆ। ਆਈ ਨਹੀਂ ਪਤਾ ਦੀਦੀ ਬੇਹੋਸ਼ ਹੋ ਗਏ ਹੁਣ।
ਕੰਮ ਵੇਲੇ ਤਾਂ ਉਹੀ ਤਾਂ ਕਹੀ ਜਾਂਦੇ ਵੀ ਮੌਤ ਪੈ। ਚੱਲ ਜੇ ਬਾਹਲਾ ਕਰਦੀ ਆ ਤਾਂ ਦੇਖਿਆ ਹੋਣੀ ਆ।
ਮੰਮਾ, ਛੇਤੀ ਆਓ।
ਇਧਰੇ ਨੀ ਗੋਲੀ ਵੱਜਦੀ ਉਹਨੂੰ।
ਮੰਮਾ, ਜਲਦੀ ਆਓ, ਦੇਖੋ ਦੀਦੀ ਨੂੰ ਪਤਾ ਨਹੀਂ ਕੀ ਹੋ ਗਿਆ।
ਓਏ ਰੀਤ, ਨਹੀਂ ਕੁਛ ਹੋਇਆ ਉਹਨੂੰ ਪੁੱਤ, ਮੈਂ ਤੈਨੂੰ ਜਦੋਂ ਕਹੀ ਜਾਂਦੀ ਆ ਡਰਾਮੇ ਕਰਦੀ ਆ।
ਮੰਮਾ ਨਹੀਂ, ਮੰਮਾ ਜਲਦੀ ਆਓ, ਉਹ ਦੇਖੋ।
ਕੁਛ ਨੀ, ਖੜੀ ਹੋ ਨੀ, ਖੜੀ ਹੋ। ਸੁਣਦਾ ਨੀ ਤੈਨੂੰ? ਨੀ ਸੁਣਦਾ ਨੀ ਤੈਨੂੰ? ਖੜੀ ਹੋ ਜਾ। ਜਿਉਂਦੀ ਆ ਰੀਤ, ਪਾਣੀ ਦਾ ਗਲਾਸ ਲੈ ਕੇ ਆ, ਛਿੱਟੇ ਮਾਰਾਂ। ਸੌਂਗੀ ਹੋਣੀ, ਸੁੱਤੀ ਹੀ ਰਹਿੰਦੀ ਆ, ਕੰਮ ਕਰਨ ਵੇਲੇ ਥੱਕ ਜਾਂਦੀ ਆ ਇਹ।
Mummy, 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 mummy,
ਮਾਂ ਮਰ ਗਈ ਤੇਰੀ ਕਿੱਦਾਂ ਦੀ। ਮੈਨੂੰ ਤਾਂ ਐਂ ਸੀ ਵੀ ਬਾਗੀ ਮਾਂ ਕੋਲੇ, ਸਿਆਪਾ ਫੇਰ ਉੱਠ ਖੜੀ ਇਹ।
mummy.
ਮੌਤ ਪੈ ਜਾਂਦੀ ਇਹਨੂੰ ਕੰਮ ਕਰਨ ਵਾਲੀ। ਡਰਾਮੇ ਨਾ ਕਰਿਆ ਕਰ ਮੇਰੇ ਮੂਹਰੇ।
ਮੰਮਾ, ਮੈਂ ਡੈਡੀ ਨੂੰ ਫੋਨ ਕਰਾਂ, ਆਪਾਂ ਡਾਕਟਰ ਨੂੰ ਬੁਲਾਈਏ?
ਡਾਕਟਰ ਨੂੰ ਸੱਦਣ ਨੂੰ ਕੀ ਹੋਇਆ ਰੀਤ? ਜੇ ਇਹਨੂੰ ਕੁਝ ਹੋਇਆ ਹੁੰਦਾ ਫੇਰ ਹੀ ਸੱਦਦੇ ਡਾਕਟਰ ਨੂੰ। ਲੈ ਰੀਤ, ਗੱਲਾਂ ਕੀ ਕਰਦੀ ਹੈ ਪੁੱਤ ਤੂੰ? ਆ ਮਾੜਾ ਜਿਹਾ ਪਾਣੀ ਦਾ ਛਿੱਟਾ ਮਾਰਿਆ, ਫੱਟ ਨੇ ਘੋੜੇ ਵਾਂਗੂ ਖੜੀ ਹੋ ਗਈ। ਕੀ ਹੋਇਆ ਇਹਨੂੰ? ਚੱਲ ਪੁੱਤ ਰੀਤ, ਤੂੰ ਅੰਦਰ ਟੀਵੀ ਦੇਖ ਜਾ ਕੇ। ਚੱਲ ਖੜੀ ਹੋ ਨੀ, ਖੜੀ ਹੋ। ਉਹ ਕੱਪੜਿਆਂ ਦਾ ਢੇਰ ਲੱਗਿਆ ਪਿਆ, ਧੋ ਦੇ ਜਾ ਕੇ। ਤੁਰ ਪੈ, ਤੁਰ ਪੈ, ਤੁਰ ਪੈ, ਕਿਧਰੇ ਨਹੀਂ ਮਰਦੀ ਤੂੰ। ਢੰਗ ਕਰਦੀ ਵੀ ਮੈਨੂੰ ਕੰਮ ਤੋਂ ਵਿਹਲ ਮਿਲ ਜੂਗੀ, ਐਂ ਮੈਂ ਤੈਨੂੰ ਵਿਹਲੀ ਰਹਿਣ ਦਿੰਦੀ। ਮੈਂ ਜਾਣਦੀ ਆ ਸਾਰੇ ਢੰਗ ਤੇਰੇ। ਕਿੱਥੋਂ ਸਿਆਪਾ ਹੋਇਆ ਮੇਰੀ ਜਾਨ ਨੂੰ। ਮੈਨੂੰ ਤਾਂ ਐ ਸੀ ਵੀ ਵਧੀਆ ਗਈ ਗੁਰੂ ਦੇ ਬਾਗ ਨੂੰ, ਕਾਹਨੂੰ ਇਹੋ ਜਿਹਿਆਂ ਨੂੰ ਕੁਛ ਹੁੰਦਾ ਹੈ। ਫਾਹਾ ਨਿਬੜ ਜੇ ਇਹਦਾ ਪਰਾਂ, ਨਾ ਕੋਈ ਲੈਣਾ ਪ ਦੇਵੇ ਨਾ ਦੇਣਾ ਪਵੇ ਇਹਨੂੰ, ਇਹੋ ਜਿਹੀ ਨੂੰ ਨਿਕਲੇ ਪਰਾਂ, ਮਰ ਜੇ ਲੈ ਜੇ ਰੱਬ ਇਹਨੂੰ।
ਕੀ ਕਰਦੇ ਨੇ ਮੇਰੇ ਪੁੱਤ?
ਟੀਵੀ ਦੇਖਦੇ ਸੀ ਆਪਾਂ।
ਟੀਵੀ ਦੇਖਦੇ ਹੋ? ਚਲੋ ਐਂ ਕਰੋ, ਮੈਂ ਤਾਂ ਤਿਆਰ ਹੋ ਗਿਆ, ਤੁਹਾਨੂੰ ਬੁਢਲਾਡੇ ਲੈ ਕੇ ਜਾਣਾ, ਸੂਟ ਲਵਾ ਕੇ ਲਿਆਉਂਗਾ ਦੋਨੇ ਜਣੀਆਂ ਨੂੰ, ਠੀਕ ਹੈ?
ਜੀ ਪਾਪਾ।
ਹਾਂ,
ਕਿੰਨੇ ਕਿੰਨੇ ਸੂਟ ਦਵਾਓਗੇ ਸਾਨੂੰ?
ਜਿੰਨੇ ਜਿੰਨੇ ਮੇਰੇ ਪੁੱਤ ਕਹਿਣਗੇ ਉਹਨੇ ਉਹਨੇ ਦਵਾਉਂਗਾ।
ਮੈਂ ਤਾਂ ਤਿੰਨ ਸੂਟ ਲੈਣੇ ਆ, ਵਿਆਹ ਆਈ ਜਾਂਦਾ ਹੈ।
ਹੈਂ ਤੰਨਾ ਲੈ ਲਈ ਪੁੱਤ ਜਿੰਨੇ ਮਰਜ਼ੀ।
ਮੈਂ ਚਾਰ ਲੈਣੇ ਪਾਪਾ।
ਨਾ ਪੁੱਤ, ਆਪਾਂ ਇੱਕੋ ਹੀ ਸੂਟ ਦਵਾਵਾਂਗੇ, ਤੁਹਾਨੂੰ ਪੰਜ ਪੰਜ ਸੂਟ ਦਵਾ ਦੂੰਗਾ, ਠੀਕ ਹੈ? ਪੰਜ ਵੱਡੀ ਕੁੜੀਆਂ ਨੂੰ, ਪੰਜ ਛੋਟੀ ਕੁੜੀਆਂ ਨੂੰ, ਠੀਕ ਹੈ?
ਠੀਕ ਹੈ ਪਾਪਾ। ਯੇ,
ਹਾਂ ਚਲੋ ਤਿਆਰ ਹੋ ਜਾਓ ਹੁਣ, ਮੇਰੇ ਮੰਮਾ ਨੂੰ ਕਹਿ ਦਿਓ। ਲੈ ਮੈਂ ਦੇਖ ਲਾਂ ਮਾੜਾ ਟੈਲੀਵਿਜ਼ਨ। ਛੇਤੀ ਤਿਆਰ ਹੋ ਜਾਓ, ਫਿਰ ਚੱਲਾਂਗੇ ਆਪਾਂ।
ਚਲੋ
ਚਲ ਵਧੀਆ, ਪਰਮਾਤਮਾ ਮੇਰੇ ਨਾਲ ਦੋਨੇ ਭੈਣਾਂ ਦੀ ਵਧੀਆ ਬਣਦੀ ਆ, ਕੰਮ ਵੀ ਵਧੀਆ ਕਰਦੀ ਆ, ਨਹੀਂ ਤਾਂ ਅੱਜ ਕੱਲ੍ਹ ਬੁੜੀਆਂ ਘੱਟ ਹੀ ਕਰਦੀਆਂ ਨੇ।
ਮੰਮਾ, ਛੇਤੀ ਤਿਆਰ ਹੋ ਜਾਓ, ਪਾਪਾ ਕਹਿੰਦੇ ਆਪਾਂ ਬੁਢਲਾਡੇ ਜਾ ਕੇ ਸੂਟ ਲੈ ਕੇ ਆਉਣੇ ਆ।
ਹਾਂ ਪੁੱਤ। ਅੱਛਾ ਜੀ, ਆਪਾਂ ਸੂਟ ਦਵਾ ਕੇ ਲਿਆਉਣਗੇ ਅੱਜ?
ਹਾਂਜੀ, ਤੇ ਮੰਮਾ, ਤੁਹਾਨੂੰ ਇੱਕ ਹੋਰ ਗੱਲ ਪਤਾ?
ਨਾ ਪੁੱਤ, ਪਤਾ ਨਹੀਂ ਕੀ ਗੱਲ ਆ।
ਪਾਪਾ ਕਹਿੰਦੇ ਵੀ ਤੁਹਾਨੂੰ ਨਾ ਪੰਜ ਪੰਜ ਸੂਟ ਦਵਾਉਂਗਾ।
ਹਾਂ, ਅੱਛਾ, ਆਪਾਂ ਨੂੰ ਦੋਨਾਂ ਨੂੰ?
ਨਹੀਂ ਮੰਮਾ, ਪੰਜ ਸੂਟ ਮੇਰੇ ਤੇ ਪੰਜ ਸੂਟ ਗੋਲੋ ਦੀਦੀ ਦੇ।
ਹਾਂ, ਗੋਲ ਨਾ ਉਹਨੇ ਕੀ ਕਰਨੇ ਨੇ ਪੰਜ ਸੂਟ? ਉਹਦੇ ਕੋਲ ਹੈਗੇ ਤਾਂ ਹੈਗੇ ਨੇ, ਢੇਰ ਲੱਗਿਆ ਪਿਆ ਸੂਟਾਂ ਦਾ। ਤੈਨੂੰ ਦਵਾ ਲੈਣਗੇ ਪੁੱਤ, ਉਹ ਤੇ ਉਹੀ ਪੈਸੇ ਖਰਚੀ ਜਾਂਦਾ ਉਹ। ਮੈਂ ਕਹਿਣੀ ਆ ਉਹਨੂੰ ਜਾ ਕੇ।
ਮੰਮਾ, ਪਰ ਪਾਪਾ ਨੇ ਤਾਂ ਕਿਹਾ ਸੀ ਵੀ ਗੋਲੋ ਦੀਦੀ ਨੂੰ ਵੀ ਦਵਾਵਾਂਗੇ।
ਤੇਰੇ ਪਾਪਾ ਨੂੰ ਤਾਂ ਪੁੱਤ ਫਿਰ ਕਹੇਗਾ, ਗੁੱਸਾ ਕਰੂਗਾ, ਉਹਨੂੰ ਤਾਂ ਅਕਲ ਨਹੀਂ ਹੈਗੀ। ਐਡੀ ਵੱਡੀ ਹੋ ਰਹੀ ਆ, ਉਹਨੂੰ ਸੂਟ ਦਵਾਉਣ ਨੂੰ ਕੀ ਹੋਇਆ? ਕਿੱਥੇ ਜਾਣਾ ਉਹਨੇ ਪਾ ਕੇ? ਘਰ ਦੀ ਕੰਮ ਕਰਨੇ ਨੇ ਉਹਨੇ। ਪਏ ਨੇ ਉਹੋ ਜਿਹੇ ਬਥੇਰੇ ਸੂਟ ਪਏ ਨੇ ਉਹਦੇ ਕੋਲੇ।
ਮੰਮਾ, ਦੀਦੀ ਵੀ ਵਿਆਹ ਤੇ ਜਾਣਗੇ।
ਵਗ ਜੂਗੀ ਫਿਰ ਜੇ ਜਾਣਾ ਹੋਊਗਾ ਵਗ ਜੂ। ਵਿਆਹ ਦੇ ਵਿੱਚ ਕੱਪੜੇ ਪਏ ਨੇ, ਮੈਂ ਕਹੀ ਜਾਂਦੀ ਵੀ ਕੱਪੜੇ ਪਏ ਨੇ, ਸੁਣਦਾ ਹੀ ਨਹੀਂ ਉਹਦਾ ਕਿਸੇ ਦੀ ਗੱਲ। ਉਹੀ ਤੈਨੂੰ ਦੋ ਵੱਧ ਦਵਾ ਲਿਆਵਾਂਗੇ ਪੁੱਤ। ਉਹਨੇ ਸੂਟ ਕੀ ਕਰਨੇ ਨੇ ਪੁੱਤ? ਉਹਦੇ ਕੋਲ ਬਥੇਰੇ ਸੂਟ ਪਏ ਨੇ। ਨਾ ਉਹਨੂੰ ਆਪਾਂ ਵਿਆਹ ਲੈ ਕੇ ਜਾਈਏ, ਘਰ ਹੀ ਰਹੂਗੀ। ਘਰ ਦਾ ਕੰਮ ਕੌਣ ਕਰੂਗਾ ਪਿੱਛੋਂ? ਮੱਝਾਂ ਨੂੰ ਕੱਖ ਪਾਉਣੇ ਨੇਗੇ। ਆਪੇ ਕਹਿ ਦੂੰ ਮੈਂ ਤੇਰੇ ਪਾਪਾ ਨੂੰ, ਤੈਂ ਨਹੀਂ ਕਹਿਣਾ ਹੈਗਾ ਵੀ ਉਹਨੂੰ ਕੱਪੜੇ ਦਵਾ ਦਿਓ, ਕੱਪੜੇ ਦਵਾ ਦਿਓ। ਮੈਂ ਤੇ ਕਰਦੀ ਆ ਉਹਦੇ ਨਾਲ ਗੱਲ, ਤੇ ਤੂੰ ਚੱਲ ਕੱਪੜੇ ਪਾ, ਤਿਆਰ ਹੋ, ਠੀਕ ਆ? ਪੁੱਛਦੀ ਆ ਮੈਂ। ਲੱਗ ਜਾਂਦਾ ਕਿ ਦਵਾਉਣੇ ਨੇ ਸੂਟ, ਦੇਖ ਲੈ। ਐ ਨਹੀਂ ਠੀਕ ਹੁੰਦੀ, ਇਹਨੂੰ ਮੈਂ ਠੀਕ ਕਰਦੀ ਆ ਇਹਨੂੰ। ਮੈਂ ਜਾਣ ਵੀ ਨਹੀਂ ਦਿੰਦੀ, ਨਾ ਵਿਆਹ ਜਾਣ ਦੇਵਾਂ ਤੇ ਨਾ ਹੀ ਇਹਨੂੰ ਕੱਪੜੇ ਪਾਉਣ ਲਿਆ ਕੇ ਦੇਵਾਂਗੀ। ਮੈਂ ਕਰਦੀ ਆ ਇਹਦੀ ਗੱਲ ਯਾਦ ਵੀ ਤੇਰੀ ਮਾਂ ਦੀ ਫੋਟੋ ਯਾਦ ਕਰ ਲੈ, ਅੱਗ ਚ ਲਾ ਦੂੰ ਚੁੱਲ੍ਹੇ 'ਚ, ਫੇਰ ਟਿਕੂ ਇਹ। ਚੱਲੀਏ ਬੁਢਲਾਡੇ ਆਪਾਂ?
ਚੱਲਦੇ ਆਂ, ਤਿਆਰ ਹੋ ਗਏ ਜਵਾਕ?
ਹਾਂ ਬਸ ਰੀਤ ਨਹਾਈ ਜਾਂਦੀ ਹੈ, ਮੈਂ ਤਿਆਰ ਹੀ, ਮੈਂ ਸਵੇਰੇ ਹੀ ਨਹਾ ਕੇ ਪਾ ਲਏ ਸੀ ਕੱਪੜੇ ਇਹ।
ਅੱਛਾ, ਤੂੰ ਨੀ ਪੁੱਤ ਤਿਆਰ ਹੋਇਆ?
ਪਾਪਾ, ਰੀਤ ਨਹਾਈ ਜਾਂਦੀ ਹੈ, ਮੈਂ ਨਹਾਉਣੀ ਆ ਬਸ।
ਆ ਜਾ ਬਹਿ ਜਾ, ਕੋਈ ਨਾ। ਚੱਲ ਟੈਲੀਵਿਜ਼ਨ ਦੇਖ ਲਓ ਨਾ ਟਾਈਮ, ਚੱਲਾਂਗੇ ਆਪਾਂ ਫਿਰ।
ਇਹ ਵੀ ਜਾਊਗੀ, ਗੋਲੋ ਵੀ ਜਾਊਗੀ ਨਾਲ।
ਹਾਂ ਫਿਰ ਗੋਲੂ ਨੂੰ ਦਵਾ ਕੇ ਲਿਆਵਾਂਗੇ, ਸਾਰੇ ਜਵਾਕਾਂ ਨੂੰ ਦਵਾਵਾਂਗੇ।
ਇਹਦੇ ਕੋਲ ਤਾਂ ਕੱਪੜੇ ਵਾਧੂ ਪਏ ਨੇ ਜੀ, ਇਹਨੇ ਕਿਹੜਾ ਬਾਹਰ ਅੰਦਰ ਗਈ ਹੈ ਕਿਤੇ? ਸਾਰੇ ਨਵੇਂ ਸੂਟ ਹੀ ਪਏ ਨੇ ਇਹਦੇ ਤਾਂ।
ਮੰਮੀ, ਮੇਰੇ ਕੋਲ ਨੇ ਕਿੱਥੇ ਨੇ ਕੱਪੜੇ?
ਉਹ ਫੋਟੋ ਕੋਲੇ ਯਾਦ ਨਹੀਂ ਤੈਨੂੰ? ਫੋਟੋ ਦੇ ਕੋਲੇ ਪਏ ਨੇ ਤੇਰੇ ਕੱਪੜੇ, ਯਾਦ ਕਰ, ਫੋਟੋ ਕੋਲੇ ਪਏ ਨੇ, ਯਾਦ ਹੈ ਤੈਨੂੰ? ਉਹ ਫੋਟੋ ਦੇ ਕੋਲੇ।
ਹਾਂ ਹਾਂ ਹਾਂ, ਪਏ ਨੇ ਮੰਮੀ ਮੇਰੇ ਕੋਲ, ਪਏ ਨੇ, ਪਏ ਨੇ, ਯਾਦ ਆ ਗਿਆ ਮੈਨੂੰ ਪਾਪਾ, ਪਏ ਨੇ ਮੇਰੇ ਕੋਲ।
ਇਹ ਕੀ ਹੋਇਆ ਜੇ ਪਏ ਨੇ, ਦੁਬਾਰੇ ਆਵਾਂਗੇ, ਉਹ ਕਿਹੜਾ ਕਿਧਰੇ ਜਾਂਦੇ ਨੇ, ਕੰਮ ਆ ਜਾਣਗੇ।
ਉਹ ਮੈਂ ਐਵੇਂ ਨਹੀਂ ਕਹਿੰਦੀ ਜੀ, ਜ਼ਮਾਨਾ ਬਦਲੀ ਜਾਂਦਾ ਹੈਗਾ, ਕੱਪੜਾ ਲੀੜਾ ਬਦਲ ਜਾਂਦਾ ਹੈ, ਫਿਰ ਉਹ ਪੈਂਦੇ ਨਹੀਂ ਹੈਗੇ ਪੁਰਾਣੇ ਕੱਪੜੇ, ਫਿਰ ਐਂ ਸਿੱਟਣੇ ਪੈਂਦੇ ਨੇ, ਦੇਣੇ ਪੈਂਦੇ ਨੇ। ਇਹਦੇ ਕੋਲ ਤਾਂ ਬਹੁਤ ਸੋਹਣੇ ਸੂਟ ਪਏ ਨੇ ਸਿਉਂਤੇ ਹੋਏ, ਉਹੀ ਆਪਾਂ ਚੱਲ ਦੋ ਰੀਤ ਨੂੰ ਵੱਧ ਦਵਾ ਲਿਆਵਾਂਗੇ।
ਕਿਉਂ ਪੁੱਤ, ਕੀ ਕਹਿਣਾ ਤੂੰ?
ਹਾਂ ਕੋਈ ਨਹੀਂ ਪਾਪਾ, ਮੈਂ ਅਗਲੀ ਵਾਰ ਲੈ ਆਉਂਗੀ, ਇਸ ਵਾਰ ਰੀਤ ਨੂੰ ਦਵਾ ਦਿਓ ਵੱਧ।
ਹਾਂ, ਇਹ ਵੀ ਸਹੀ ਆ, ਤੇਰੀ ਜਿਹੜੇ ਦੁਬਾਰੇ ਫਿੱਟ ਵੀ ਨਹੀਂ ਆਉਂਦੇ।
ਆਉਂਦੇ ਨਹੀਂ ਫਿਰ, ਇਹ ਤਾਂ ਕਦੇ ਮੋਟੀ ਹੋ ਜਾਂਦੀ ਹੈ, ਕਦੇ ਪਤਲੀ ਹੋ ਜਾਂਦੀ ਹੈ।
ਹਾਂ, ਤੇ ਫੈਸ਼ਨ ਹੀ ਬਦਲ ਜਾਂਦਾ।
ਹੋਰ ਉਹੀ ਤਾਂ ਗੱਲ ਹੈ।
ਇਹ ਵੀ ਗੱਲ ਸਿਆਣੀ ਆ।
ਹੁਣ ਆਪਾਂ ਐਂ ਕਰਦੇ ਹਾਂ, ਆਪਾਂ ਹੀ ਵਗ ਚੱਲਦੇ ਹਾਂ, ਇਹ ਘਰੇ ਰਹਿ ਜੂਗੀ, ਨਾਲੇ ਘਰੇ ਹੈ ਨਹੀਂਗਾ ਕੋਈ ਫਿਰ ਪਿੱਛੋਂ ਮੱਝ।
ਚੱਲ ਨਾਲ ਜਾ ਕੇ ਖਾ ਪੀ ਤਾਂ ਆਊਗੀ।
ਕੋਈ ਨਾ, ਇੱਥੇ ਲਿਆ ਦਾਂਗੇ ਆਪਾਂ ਇਹਨੂੰ ਖਾਣ ਪੀਣ ਨੂੰ, ਘਰੇ ਵੀ ਰਹਿਣਾ ਜ਼ਰੂਰੀ ਹੈ ਇੱਕ ਜਾਣੇ ਦਾ।
ਚੱਲ ਚਾਰ ਜਣੇ ਮੋਟਰਸਾਈਕਲ ਤੇ ਔਖੇ ਵੀ ਹੋਵਾਂਗੇ।
ਉਹੀ ਤਾਂ ਗੱਲ ਹੈ।
ਚੱਲ ਵੀ ਤੈਨੂੰ ਕੀ ਚੀਜ਼ ਲੈ ਕੇ ਦੇਈਏ?
ਮੈਨੂੰ ਗੋਲ ਗੱਪੇ।
ਠੀਕ ਆ, ਝੋਲਾ ਭਰ ਕੇ ਲਿਆਊ ਤੈਨੂੰ ਗੋਲ ਗੱਪੇ ਚੰਗਾ, ਜਿੰਨੇ ਮਰਜ਼ੀ ਖਾਈ ਜਾਈਂ। ਚੱਲ ਮੈਂ ਦੋ ਕੁ ਮਿੰਟ ਦੇਖ ਲਾਂ, ਤੁਸੀਂ ਤਿਆਰ ਹੋ ਜਾਓ, ਫਿਰ ਚੱਲਾਂਗੇ।
ਬਸ ਮੈਂ ਤਾਂ ਤਿਆਰ ਹੀ ਹਾਂ, ਮੈਂ ਤਾਂ ਨਾਲ ਦੀ ਚੁੰਨੀ ਹੀ ਲੈਣੀ ਆ ਕੱਲੀ, ਮੈਂ ਨਹਾ ਕੇ ਪਾਏ ਹੋਏ ਨੇ ਕੱਪੜੇ। ਓਕੇ।
ਚੱਲ ਕੋਈ ਨਾ ਮਨਾ, ਸੂਟਾਂ ਦਾ ਕੀ ਆ, ਅੱਜ ਮਾਂ ਨਾਲ ਰੱਜ ਕੇ ਗੱਲਾਂ ਕਰਦੀ ਆਂ। ਕਹਿੰਦੇ ਹੁੰਦੇ ਨੇ ਰੱਬ ਜੋ ਕਰਦਾ ਹੈ, ਚੰਗਾ ਕਰਦਾ ਹੈ। ਚੱਲ ਚੰਗਾ ਹੋਇਆ ਜੇ ਛੋਟੀ ਮੰਮੀ ਮੈਨੂੰ ਕੱਪੜੇ ਲੈਣ ਨਹੀਂ ਲੈ ਕੇ ਗਈ, ਅੱਜ ਮਾਂ ਦੀ ਫੁੱਟ ਨਾਲ ਰੱਜ ਕੇ ਗੱਲਾਂ ਕਰਨ ਦਾ ਟਾਈਮ ਤਾਂ ਮਿਲਿਆ। ਝੂਠ ਸਮਝ ਕੇ ਹੀ ਮਾਂ, ਕਦੇ ਤਾਂ ਤੂੰ ਮੇਰੇ ਕੋਲ ਆ ਜਾ, ਕਦੇ ਤਾਂ ਤੂੰ ਮੈਨੂੰ ਹੱਥਾਂ ਨਾਲ ਚੂਰੀ ਕੁੱਟ ਕੇ ਖਵਾ ਜਾ, ਕਦੇ ਤਾਂ ਮੈਨੂੰ ਲਾਡ ਲਡਾ ਜਾ, ਕਦੇ ਤੂੰ ਮੇਰੀਆਂ ਸੋਹਣੀਆਂ ਸੋਹਣੀਆਂ ਮਿੱਡੀਆਂ ਤਾਂ ਕਰ ਜਾ ਮਾਂ। ਮਾਂ ਤੂੰ ਬੋਲਦੀ ਕਿਉਂ ਨੀ? ਕੋਈ ਨੀ ਹੈਗਾ ਹੁਣ ਘਰੇ, ਹੁਣ ਤਾਂ ਮੇਰੇ ਨਾਲ ਗੱਲਾਂ ਕਰ ਲਾ। ਮਾਂ ਹੁਣ ਤਾਂ ਮੈਨੂੰ ਲਾਡ ਲਡਾ ਜਾ, ਹੁਣ ਤਾਂ ਤੂੰ ਮੇਰੇ ਕੋਲ ਵਾਪਸ ਆ ਜਾ। ਮੈਂ ਕੀ ਕਰਾਉਣਾ ਮਾਂ ਸੂਟਾਂ ਤੋਂ, ਚੱਲ ਛੋਟੀ ਅੰਮੀ ਗਈ, ਮੈਨੂੰ ਅੱਜ ਤੇਰੇ ਨਾਲ ਮੌਕਾ ਤਾਂ ਮਿਲਿਆ ਗੱਲਾਂ ਕਰਨ ਦਾ। ਮੈਂ ਕੀ ਕਰਾਉਣਾ ਸੂਟਾਂ ਦਾ, ਜਿਹੋ ਜਿਹੇ ਸੂਟਾਂ ਨੂੰ ਪਾ ਕੇ ਮੇਰੀ ਰੂਹ ਹੀ ਨਾ ਖਿੜੀ। ਜੇ ਤੂੰ ਹੁੰਦੀ ਤੂੰ ਤਾਂ ਮੈਨੂੰ ਸਰਾਉਣਾ ਸੀ ਵੀ ਹਾਂ ਮੇਰੀ ਧੀ ਦੇ ਸੂਟ ਸੋਹਣੇ ਲੱਗਦੇ ਆ, ਪਰ ਛੋਟੀ ਅੰਮਾ ਤਾਂ ਮੈਨੂੰ ਉਹੀ ਖਿੱਚ ਖਿੱਚ ਬੋਲਦੀ ਰਹਿੰਦੀ ਆ, ਨਾ ਕੁਛ ਖਵਾਉਣ ਵੇਲੇ ਨਾ ਪਹਿਨਣ ਵੇਲੇ। ਚੱਲ ਕੋਈ ਨੀ ਮਾਂ, ਮਾਂ, ਅੱਜ ਤਾਂ ਆਪਾਂ ਦੋਵੇਂ ਜੱਫੀ ਪਾ ਕੇ ਸੋਈਏ। ਅੱਜ ਤਾਂ ਤੂੰ ਮੇਰੇ ਸੁਪਨੇ 'ਚ ਆ ਜਾ। ਤੈਨੂੰ ਸਹੁੰ ਲੱਗੇ, ਤੂੰ ਮੇਰੇ ਸੁਪਨੇ 'ਚ ਆ ਜਾ। ਅੱਜ ਘਰੇ ਕੋਈ ਵੀ ਨਹੀਂ ਹੈਗਾ, ਆਪਾਂ ਰੱਜ ਕੇ ਗੱਲਾਂ ਕਰਾਂਗੇ ਮਾਂ।
ਮੈਨੂੰ ਪਤਾ ਨਹੀਂ ਸੀ ਛੋਟੀ ਉਮਰੇ ਦੂਰ ਹੀ ਤੈਥੋਂ ਹੋਣਾ ਮੈਂ, ਸੁਪਨੇ ਦੇ ਵਿੱਚ ਆਇਆ ਕਰ ਮਾਂ, ਬਸ ਸੁਪਨੇ ਦੇ ਵਿੱਚ ਆਇਆ ਕਰ ਮਾਂ, ਤੈਨੂੰ ਜੱਫੀ ਪਾ ਕੇ ਰੋਣਾ ਮੈਂ, ਬਸ ਸੁਪਨੇ ਦੇ ਵਿੱਚ ਆਇਆ ਕਰ।